ਪੈਨਸ਼ਨਰਜ਼ ਐਸੋਸੀਏਸ਼ਨ ਪੰਜਾਬ ਸਟੇਟ ਪਾਵਰ ਤੇ ਟਰਾਂਸਮਿਸ਼ਨ ਕਾਰਪੋਰੇਸ਼ਨ ਦਾ ਤੀਜਾ ਸੂਬਾ ਪੱਧਰੀ ਡੈਲੀਗੇਟ ਇਜਲਾਸ ਇੱਥੇ ਸੰਪੰਨ ਹੋ ਗਿਆ, ਜਿਸ ਵਿੱਚ ਅਵਿਨਾਸ਼ ਚੰਦਰ ਸ਼ਰਮਾ ਦਾ ਪੈਨਲ ਭਾਰੀ ਵੋਟਾਂ ਨਾਲ ਜਿੱਤਿਆ। ਰਾਤ ਭਰ ਵੋਟਾਂ ਦੀ ਗਿਣਤੀ ਚੱਲਣ ਉਪਰੰਤ ਨਤੀਜੇ ਦਾ ਐਲਾਨ 4 ਵਜੇ ਸਵੇਰੇ ਵੇਲੇ ਕੀਤਾ ਗਿਆ। ਇਜਲਾਸ ਦਾ ਆਰੰਭ ਅਵਿਨਾਸ਼ ਚੰਦਰ ਸ਼ਰਮਾ ਵੱਲੋਂ ਝੰਡਾ ਲਹਿਰਾ ਕੇ ਕੀਤਾ ਗਿਆ। ਇਜਲਾਸ ਦੇ ਸ਼ੁਰੂਆਤ 'ਚ ਪਿਛਲੇ ਸਮੇਂ ਦੌਰਾਨ ਵਿਛੋੜਾ ਦੇ ਗਏ ਸਾਥੀਆਂ ਨੂੰ 2 ਮਿੰਟ ਦਾ ਮੌਨ ਧਾਰ ਕੇ ਸ਼ਰਧਾਂਜਲੀ ਭੇਟ ਕੀਤੀ ਗਈ। ਧਨਵੰਤ ਸਿੰਘ ਭੱਠਲ ਸੂਬਾ ਜਨਰਲ ਸਕੱਤਰ ਵੱਲੋਂ ਜਥੇਬੰਦਕ ਰਿਪੋਰਟ ਅਤੇ ਸੂਬਾ ਵਿੱਤ ਸਕੱਤਰ ਦਰਸ਼ਨ ਕੁਮਾਰ ਮਹਿਤਾ ਵੱਲੋਂ ਆਮਦਨ ਅਤੇ ਖਰਚੇ ਦਾ ਲੇਖਾ ਜੋਖਾ ਪੇਸ਼ ਕੀਤਾ ਗਿਆ, ਜਿਸ ਉੱਪਰ ਵੱਖ-ਵੱਖ ਸਰਕਲਾਂ ਦੇ 80 ਡੈਲੀਗੇਟਾਂ ਨੇ ਬਹਿਸ ਵਿੱਚ ਹਿੱਸਾ ਲਿਆ। ਹਾਊਸ ਵੱਲੋਂ ਰਿਪੋਰਟ ਪਾਸ ਕਰਨ ਉਪਰੰਤ ਸੂਬਾ ਪ੍ਰਧਾਨ ਅਵਿਨਾਸ਼ ਚੰਦਰ ਸ਼ਰਮਾ ਨੇ ਸੂਬਾ ਕਮੇਟੀ ਭੰਗ ਦਾ ਐਲਾਨ ਕੀਤਾ। ਚੋਣ ਵਾਸਤੇ ਦੋ ਪੈਨਲ ਪੇਸ਼ ਹੋਏ, ਜਿਸ ਵਿੱਚ ਅਵਿਨਾਸ਼ ਚੰਦਰ ਸ਼ਰਮਾ ਵੱਲੋਂ ਪੇਸ਼ ਕੀਤਾ ਗਿਆ ਪੈਨਲ ਭਾਰੀ ਵੋਟਾਂ ਨਾਲ ਜਿੱਤਿਆ। ਇਸ ਮੌਕੇ ਆਗੂਆਂ ਨੇ ਹੋਰ ਕੀ ਕਿਹਾ, ਆਓ ਸੁਣੋ।
ਹਾਂ, ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਪੰਜਾਬ। ਅੱਜ ਅਸੀਂ ਇੱਥੇ ਗੁਰਾਇਆ ਦੇ ਵਿੱਚ ਮਿਲਨ ਪੈਲੇਸ ਦੇ ਵਿੱਚ ਡੈਲੀਗੇਟ ਇਜਲਾਸ ਕਰ ਰਹੇ ਹਾਂ। ਸਾਡਾ ਇਜਲਾਸ ਜਿਹੜਾ ਹੈਗਾ 10:30 ਵਜੇ ਸ਼ੁਰੂ ਹੋਇਆ। ਪਹਿਲਾਂ ਅਸੀਂ ਜਥੇਬੰਦੀ ਝੰਡਾ ਲਹਿਰਾਇਆ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਲੋਕਾਂ ਦਾ ਬ੍ਰੇਕਫਾਸਟ ਕਰਵਾ ਕੇ, ਜਿਹੜੇ ਸਾਥੀ ਆਏ ਨੇ ਬਾਹਰੋਂ ਡੈਲੀਗੇਟ, ਬ੍ਰੇਕਫਾਸਟ ਕਰਵਾ ਕੇ ਅਸੀਂ ਆਪਣੀ ਜਿਹੜੀ ਕਾਰਵਾਈ ਹੈਗੀ ਆ ਉਹ ਸ਼ੁਰੂ ਕੀਤੀ ਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਡੇ ਸਵਾਗਤੀ ਭਾਸ਼ਣ ਪੜ੍ਹਿਆ ਗਿਆ, ਕੁਲਵਿੰਦਰ ਸਿੰਘ ਅਟਵਾਲ ਨੇ, ਜਿਹੜਾ ਨਵਾਂਸ਼ਹਿਰ ਸਰਕਲ ਦਾ ਪ੍ਰਧਾਨ ਆ, ਉਹਦੇ ਵੱਲੋਂ ਪੜ੍ਹਿਆ ਗਿਆ। ਉਸ ਤੋਂ ਬਾਅਦ ਪ੍ਰਧਾਨ ਜੀ ਨੇ 4 ਮਿੰਟ ਆਪਣੀ ਗੱਲ ਕਰਕੇ ਉਸ ਤੋਂ ਬਾਅਦ ਜਨਰਲ ਸਕੱਤਰ ਨੂੰ ਕਿਹਾ ਗਿਆ ਕਿ ਰਿਪੋਰਟ ਪੜ੍ਹੀ ਜਾਵੇ। ਉਸ ਤੋਂ ਬਾਅਦ ਜਨਰਲ ਸਕੱਤਰ ਨੇ ਪੈਨਸ਼ਨ ਐਸੋਸੀਏਸ਼ਨ ਦੀ ਰਿਪੋਰਟ ਜਿਹੜੀ ਹੈਗੀ ਆ, ਜਿਹੜੀ ਲਗਭਗ 40 ਪੇਜ ਦੀ ਸੀ, ਉਹ ਰਿਪੋਰਟ ਪੜ੍ਹ ਕੇ ਜਿਹੜੀ ਹੈਗੀ ਆ ਡੈਲੀਗੇਟਾਂ ਨੂੰ ਸੁਣਾਈ। ਵਿੱਤ ਸਕੱਤਰ ਨੇ ਆਪਣੀ ਰਿਪੋਰਟ ਪੇਸ਼ ਕੀਤੀ ਆ। ਉਸ ਰਿਪੋਰਟ ਦੇ ਉੱਤੇ ਜਿਹੜੀ ਹੈਗੀ ਆ ਸਾਡੀ ਹੁਣ ਬਹਿਸ ਜਿਹੜੀ ਜਾਰੀ ਆ। ਉਹ ਬਹਿਸ ਜਿਹੜੀ ਹੈਗੀ ਆ, ਸਾਡੇ ਤਿੰਨ ਸਰਕਲ ਜਿਹੜੇ ਹੈਗੇ ਨੇ ਉਹ ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਸਰਕਲ ਜਿਹੜੇ ਹੈਗੇ ਨੇ ਉਹ ਆਪਣੀ ਜਿਹੜੀ ਹੈਗੀ ਆ ਉਹ ਬਹਿਸ ਕਰ ਰਹੇ ਨੇ। ਹੁਣ ਅਸੀਂ ਲੰਚ ਬ੍ਰੇਕ ਕੀਤਾ, ਲੰਚ ਬ੍ਰੇਕ ਤੋਂ ਬਾਅਦ ਦੁਬਾਰਾ ਫੇਰ ਸ਼ੁਰੂ ਕਰਾਂਗੇ। ਬਹਿਸ ਹੋਣ ਤੋਂ ਬਾਅਦ ਇਹ ਰਿਪੋਰਟਾਂ ਜਿਹੜੀਆਂ ਹੈਗੀਆਂ ਪਾਸ ਹੋਣਗੀਆਂ। ਰਿਪੋਰਟਾਂ ਪਾਸ ਹੋਣ ਤੋਂ ਬਾਅਦ ਜਿਹੜੀ ਹੈ ਸਾਡੇ ਸੂਬਾ ਪ੍ਰਧਾਨ ਜਿਹੜਾ ਹੈ ਜਥੇਬੰਦੀ ਭੰਗ ਕਰਕੇ ਜਿਹੜੀ ਹੈਗੀ ਆ ਉਹ ਇਲੈਕਸ਼ਨ ਜਿਹੜੀ ਕਮੇਟੀ ਅਸੀਂ ਬਣਾਈ ਹੋਈ ਆ ਉਹਨੂੰ ਸੌਂਪਣਗੇ। ਉਦੋਂ ਬਾਅਦ ਸਾਡੀ ਇਲੈਕਸ਼ਨ ਹੋਏਗੀ। ਇਹ ਸਾਡਾ ਹੈ ਜੀ। ਹਾਂ, ਵਿੱਤ ਰਿਪੋਰਟ ਵੀ ਜਿਹੜੀ ਨਾਲ ਪੜ੍ਹੀ ਗਈ ਆ, ਉਹ 'ਤੇ ਵੀ ਜਿਹੜੀ ਹੈਗੀ ਆ ਸਾਡੀ ਉਹ ਬਹਿਸ ਚੱਲ ਰਹੀ ਆ। ਉਦੋਂ ਬਾਅਦ ਰਿਪੋਰਟਾਂ ਪਾਸ ਕਰਵਾਉਣ ਤੋਂ ਬਾਅਦ ਇਹ ਭੰਗ ਕੀਤੀ ਜਾਊਗੀ। ਫਿਰ ਅਸੀਂ ਜਿਹੜੀ ਹੈਗੀ ਨਵੀਂ ਜਿਹੜੀ ਹੈਗੀ ਆਪਣੀ ਇਲੈਕਸ਼ਨ ਦਾ ਪ੍ਰੋਸੈਸ ਅਸੀਂ ਸ਼ੁਰੂ ਕਰਾਂਗੇ। ਇਹ ਸਾਡਾ ਇਹਦਾ ਬੜਾ ਸਫਲਤਾਪੂਰਵਕ ਚੱਲ ਰਿਹਾ। ਪੰਜਾਬ ਦੇ ਕੋਨੇ-ਕੋਨੇ ਡੈਲੀਗੇਟ ਪਹੁੰਚੇ ਹੋਏ ਨੇ। ਬਹੁਤ ਵਧੀਆ ਸਿਸਟਮ ਦੇ ਨਾਲ ਜਿਹੜਾ ਹੈਗਾ ਸਾਡਾ ਬੜੀ ਵਧੀਆ ਤਰੀਕੇ ਨਾਲ ਸਾਡਾ ਇਜਲਾਸ ਚੱਲ ਰਿਹਾ। ਇਹਦੀ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਧੰਨਵਾਦ।
ਮੈਂ ਸ਼ਿਵ ਕੁਮਾਰ ਤਿਵਾੜੀ, ਉਪ ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਰਜਿਸਟਰ ਨੰਬਰ 56 ਪੰਜਾਬ।
ਅੱਜ ਜਿਹੜਾ ਗੁਰਾਇਆ ਸ਼ਹਿਰ 'ਚ ਮਿਲਨ ਪੈਲਸ ਵਿਖੇ ਜ਼ਿਲ੍ਹਾ ਜਲੰਧਰ 'ਚ ਜਿਹੜਾ ਡੈਲੀਗੇਟ ਇਜਲਾਸ ਹੈ ਪੈਨਸ਼ਨ ਐਸੋਸੀਏਸ਼ਨ ਦਾ, ਉਹ ਸ਼ੁਰੂ ਕੀਤਾ ਗਿਆ। ਲਗਭਗ 10:30 ਵਜੇ ਝੰਡੇ ਦੀ ਰਸਮ ਅਦਾ ਕਰਨ ਤੋਂ ਬਾਅਦ ਜਿਹੜਾ ਹਾਲ ਦੇ ਵਿੱਚ, ਪੈਲਸ ਦੇ ਵਿੱਚ ਉਹ ਡੈਲੀਗੇਟ ਇਜਲਾਸ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਵਾਗਤੀ ਭਾਸ਼ਣ ਸਰਕਲ ਪ੍ਰਧਾਨ ਕੁਲਵਿੰਦਰ ਸਿੰਘ ਅਟਵਾਲਪੁਰਾ ਵੱਲੋਂ ਪੜ੍ਹਿਆ ਗਿਆ। ਉਸ ਤੋਂ ਬਾਅਦ ਪ੍ਰਧਾਨ ਜੀ ਨੇ ਇਜਲਾਸ ਦੀ ਸ਼ੁਰੂਆਤ ਕਰਦੇ ਹੋਏ ਜਨਰਲ ਸਕੱਤਰ ਨੂੰ ਰਿਪੋਰਟ ਪੇਸ਼ ਕਰਨ ਲਈ ਕਿਹਾ ਤਾਂ ਰਿਪੋਰਟ ਪੇਸ਼ ਕੀਤੀ ਗਈ। ਰਿਪੋਰਟ ਪੇਸ਼ ਕਰਨ ਤੋਂ ਬਾਅਦ ਹੁਣ ਜਿਹੜੇ ਰਿਪੋਰਟ ਦੇ ਉੱਤੇ ਬਹਿਸ ਚੱਲੀ। ਬਹਿਸ ਕਰਨ ਤੋਂ ਬਾਅਦ ਰਿਪੋਰਟਾਂ ਜਿਹੜੀਆਂ ਦੋਏ ਵਿੱਤ ਸਕੱਤਰ ਤੇ ਜਨਰਲ ਸਕੱਤਰ ਰਿਪੋਰਟ ਹੈ, ਉਹ ਪਾਸ ਕਰਵਾਈ ਗਈ ਆ ਔਰ ਕਰਵਾਉਣ ਉਪਰੰਤ ਸੂਬਾ ਪ੍ਰਧਾਨ ਸ਼੍ਰੀ ਅਵਿਨਾਸ਼ ਚੰਦਰ ਸ਼ਰਮਾ ਵੱਲੋਂ ਜਿਹੜੀ ਉਹ ਸੂਬਾ ਕਮੇਟੀ ਪਹਿਲੀ ਸੀ, ਉਹ ਭੰਗ ਕੀਤੀ ਗਈ ਤੇ ਹੁਣ ਜਿਹੜੀ ਨਵੀਂ ਚੁਣੀ ਗਈ ਹੈ ਕਮੇਟੀ ਪੈਨਸ਼ਨ ਐਸੋਸੀਏਸ਼ਨ ਰਜਿਸਟਰ number 56 ਦੀ, ਉਹ ਜਿਹੜੀ ਆ ਚੋਣ ਸਰਬਸੰਮਤੀ ਨਾਲ ਕੀਤੀ ਗਈ।